ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕਹਾਣੀ ਇੱਕ ਬਹੁਤ ਮਸ਼ਹੂਰ ਸੂਫੀ ਕਹਾਣੀ ਹੈ, ਜਿਸ ਦਾ ਨਾਮ ਹੈ ਇਹ ਵੀ ਬੀਤ ਜਾਏਗਾ। ਇੱਕ ਬਾਦਸ਼ਾਹ ਨੇ ਆਪਣੇ ਸਾਰੇ ਵਿਦਵਾਨਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਕਿਹਾ, ਮੈਨੂੰ ਇੱਕ ਅਜਿਹਾ ਸੂਤਰ ਚਾਹੀਦਾ ਹੈ ਜੋ ਛੋਟਾ ਹੋਵੇ, ਵੱਡਾ ਨਹੀਂ ਹੋਣਾ ਚਾਹੀਦਾ, ਵੱਡੇ ਗ੍ਰੰਥ ਵੀ ਨਹੀਂ ਹੋਣੇ ਚਾਹੀਦੇ, ਕਿਉਂਕਿ ਮੇਰੇ ਕੋਲ ਉਹਨਾਂ ਨੂੰ ਪੜ੍ਹਨ ਦਾ ਇੰਨਾ ਸਮਾਂ ਨਹੀਂ ਹੈ। ਅਜਿਹਾ ਸੂਤਰ ਹੋਣਾ ਚਾਹੀਦਾ ਹੈ ਜੋ ਇੱਕ ਵਚਨ ਵਿੱਚ ਪੂਰਾ ਹੋ ਜਾਵੇ ਅਤੇ ਜੋ ਹਰ ਘੜੀ ਉਪਯੋਗੀ ਵੀ ਹੋਵੇ। ਦੁੱਖ ਹੋਵੇ ਜਾਂ ਸੁੱਖ, ਜਿੱਤ ਹੋਵੇ ਜਾਂ ਹਾਰ, ਭਾਵੇਂ ਜ਼ਿੰਦਗੀ ਹੋਵੇ ਜਾਂ ਮੌਤ, ਹਰ ਵੇਲੇ ਕੰਮ ਆਵੇ। ਜਾਓ, ਕੋਈ ਅਜਿਹਾ ਹੀ ਸੂਤਰ ਲੱਭ ਕੇ ਲਿਆਓ। ਉਹਨਾਂ ਵਿਦਵਾਨਾਂ ਨੇ ਬਹੁਤ ਮਿਹਨਤ ਕੀਤੀ, ਬੜੀ ਬਹਿਸ ਕੀਤੀ, ਪਰ ਕੁਝ ਵੀ ਸਿੱਟਾ ਨਾ ਨਿਕਲਿਆ। ਉਹ ਬਹੁਤ ਮੁਸੀਬਤ ਵਿੱਚ ਸਨ, ਕਿਉਂਕਿ ਉਹਨਾਂ ਅੱਗੇ ਇੱਕ ਵੱਡੀ ਚੁਣੌਤੀ ਸੀ। ਉਹ ਆਪਸ ਵਿੱਚ ਗੱਲਾਂ ਕਰ ਰਹੇ ਸਨ। ਅਚਾਨਕ ਇੱਕ ਨੇ ਕਿਹਾ ਕਿ ਮੈਂ ਸੁਣਿਆ ਨੇੜਲੇ ਪਿੰਡ ਇੱਕ ਸੂਫੀ ਫਕੀਰ ਠਹਿਰਿਆ ਹੋਇਆ ਹੈ, ਉਹ ਪਰਮ ਸੱਚ ਨੂੰ ਪ੍ਰਾਪਤ ਹੈ, ਕਿਉਂ ਨਾ ਅਸੀਂ ਉਹਦੇ ਕੋਲ ਚੱਲੀਏ। ਉਹ ਸੂਫੀ ਫਕੀਰ ਕੋਲੇ ਪਹੁੰਚੇ। ਬਾਦਸ਼ਾਹ ਵੀ ਨਾਲ ਹੀ ਸੀ। ਉਹਨਾਂ ਆਪਣੀ ਪਰੇਸ਼ਾਨੀ ਦੱਸੀ, ਬੇਨਤੀ ਕੀਤੀ ਕਿ ਕੋਈ ਹੱਲ ਦੱਸੋ। ਉਸ ਫਕੀਰ ਨੇ ਇੱਕ ਅੰਗੂਠੀ ਪਹਿਨੀ ਹੋਈ ਸੀ। ਉਸਨੇ ਆਪਣੀ ਉਂਗਲ ਵਿੱਚੋਂ ਅੰਗੂਠੀ ਕੱਢ ਕੇ ਬਾਦਸ਼ਾਹ ਨੂੰ ਦੇ ਦਿੱਤੀ ਅਤੇ ਕਿਹਾ, ਇਸ ਨੂੰ ਪਹਿਨ ਲਓ। ਇਸ ਪੱਥਰ ਦੇ ਹੇਠਾਂ ਇੱਕ ਛੋਟਾ ਜਿਹਾ ਕਾਗਜ਼ ਰੱਖਿਆ ਹੋਇਆ ਹੈ, ਜਿਸ ਵਿੱਚ ਸੂਤਰ ਲਿਖਿਆ ਹੋਇਆ ਹੈ। ਇਹ ਮੈਨੂੰ ਮੇਰੇ ਗੁਰੂ ਨੇ ਦਿੱਤਾ ਸੀ। ਮੈਨੂੰ ਤਾਂ ਇਸ ਦੀ ਕਦੇ ਜ਼ਰੂਰਤ ਨਹੀਂ ਪਈ, ਇਸ ਲਈ ਮੈਂ ਇਸ ਨੂੰ ਅਜੇ ਖੋਲ੍ਹਿਆ ਵੀ ਨਹੀਂ ਹੈ। ਮੇਰੇ ਗੁਰੂ ਨੇ ਇੱਕ ਸ਼ਰਤ ਰੱਖੀ ਸੀ ਕਿ ਜਦੋਂ ਹੋਰ ਕੋਈ ਉਪਾਅ ਨਾ ਬਚੇ, ਹਰ ਪਾਸਿਓਂ ਨਿਰਉੱਤਰ ਹੋ ਜਾਵੋ, ਨਿਰਾਸੇ ਹੋ ਜਾਵੋ, ਤਾਂ ਹੀ ਇਸ ਨੂੰ ਖੋਲ੍ਹ ਕੇ ਪੜ੍ਹਨਾ। ਪਰ ਮੇਰੇ ਜੀਵਨ ਵਿੱਚ ਅਜਿਹੀ ਕੋਈ ਘੜੀ ਨਹੀਂ ਆਈ। ਉਹਨਾਂ ਦੀ ਬਹੁਤ ਕਿਰਪਾ ਹੈ, ਇਸ ਲਈ ਮੈਂ ਇਸ ਨੂੰ ਕਦੇ ਖੋਲ੍ਹ ਕੇ ਪੜ੍ਹਿਆ ਹੀ ਨਹੀਂ। ਪਰ ਯਕੀਨੀ ਤੌਰ 'ਤੇ ਇਸ ਵਿੱਚ ਕੋਈ ਰਾਜ਼ ਦੀ ਗੱਲ ਜ਼ਰੂਰ ਹੋਵੇਗੀ, ਕੋਈ ਮਹਾਨ ਸੂਤਰ ਲਾਜ਼ਮੀ ਹੋਵੇਗਾ। ਸੋ ਇਸ ਲਈ ਤੁਸੀਂ ਇਸ ਨੂੰ ਰੱਖ ਲਓ, ਪਰ ਸ਼ਰਤ ਯਾਦ ਰੱਖਣਾ, ਵਚਨ ਦੇ ਕੇ ਜਾਓ ਕਿ ਜਦੋਂ ਕੋਈ ਹੱਲ ਨਹੀਂ ਬਚੇਗਾ, ਤੁਸੀਂ ਹਰ ਪਾਸਿਓਂ ਬੇਵਸ ਹੋਵੋਗੇ, ਤਾਂ ਹੀ ਆਖਰੀ ਘੜੀ ਵਿੱਚ ਇਸ ਨੂੰ ਖੋਲ੍ਹੋਗੇ, ਕਿਉਂਕਿ ਇਹ ਸੂਤਰ ਬਹੁਤ ਕੀਮਤੀ ਹੈ। ਜੇ ਇਸ ਨੂੰ ਬੇਵਜ੍ਹਾ ਬੇਵਕਤ ਖੋਲ੍ਹਿਆ ਗਿਆ ਤਾਂ ਅਰਥਹੀਣ ਹੋ ਜਾਵੇਗਾ। ਬਾਦਸ਼ਾਹ ਨੇ ਅੰਗੂਠੀ ਪਹਿਨ ਲਈ। ਸਾਲ ਬੀਤਦੇ ਗਏ। ਕਈ ਵਾਰ ਜਗਿਆਸਾ ਵੀ ਪੈਦਾ ਹੋਈ, ਪਰ ਫਿਰ ਸੋਚਿਆ ਕਿ ਕਿਤੇ ਖਰਾਬ ਹੀ ਨਾ ਹੋ ਜਾਵੇ। ਫਿਰ ਕਈ ਸਾਲਾਂ ਬਾਅਦ ਇੱਕ ਯੁੱਧ ਹੋਇਆ, ਜਿਸ ਵਿੱਚ ਬਾਦਸ਼ਾਹ ਹਾਰ ਗਿਆ ਅਤੇ ਦੁਸ਼ਮਣ ਜਿੱਤ ਗਿਆ। ਉਸ ਨੇ ਉਸ ਦਾ ਸਾਰਾ ਰਾਜ ਭਾਗ ਹੜੱਪ ਕਰ ਲਿਆ। ਉਹ ਬਾਦਸ਼ਾਹ ਆਪਣੀ ਜਾਨ ਬਚਾਉਣ ਲਈ ਘੋੜੇ 'ਤੇ ਸਵਾਰ ਹੋ ਕੇ ਭੱਜਿਆ। ਰਾਜ ਤਾਂ ਗਿਆ, ਸੰਗੀ ਸਾਥੀ, ਮਿੱਤਰ, ਪਰਿਵਾਰ ਸਭ ਛੁੱਟ ਗਏ। ਦੋ ਚਾਰ ਸਿਪਾਹੀ ਅਤੇ ਪਹਿਰੇਦਾਰ ਹੀ ਉਸਦੇ ਨਾਲ ਸਨ। ਉਹ ਵੀ ਹੌਲੀ-ਹੌਲੀ ਪਿੱਛੇ ਹਟ ਗਏ, ਕਿਉਂਕਿ ਹੁਣ ਕੁਝ ਬਚਿਆ ਹੀ ਨਹੀਂ ਸੀ ਤਾਂ ਰੱਖਿਆ ਕਰਨ ਦਾ ਕੋਈ ਅਰਥ ਹੀ ਨਹੀਂ ਰਹਿ ਗਿਆ ਸੀ।
ਦੁਸ਼ਮਣ ਉਸ ਦਾ ਪਿੱਛਾ ਕਰ ਰਿਹਾ ਸੀ। ਉਹ ਇੱਕ ਪਹਾੜੀ ਘਾਟੀ ਵਿੱਚੋਂ ਦੀ ਲੁਕਦਾ ਲੁਕਾਉਂਦਾ ਭੱਜ ਰਿਹਾ ਸੀ। ਉਸ ਨੂੰ ਪਿੱਛੇ ਘੋੜਿਆਂ ਦੀਆਂ ਆਵਾਜ਼ਾਂ ਆ ਰਹੀਆਂ ਸਨ, ਖੁਰੀਆਂ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਸਨ। ਪ੍ਰਾਣ ਬਹੁਤ ਸੰਕਟ ਵਿੱਚ ਸਨ। ਅਚਾਨਕ ਉਸਨੇ ਦੇਖਿਆ ਕਿ ਸਾਹਮਣੇ ਰਸਤਾ ਵੀ ਖਤਮ ਹੋ ਗਿਆ ਹੈ। ਅੱਗੇ ਭਿਆਨਕ ਖਾਈ ਹੈ। ਉਹ ਵਾਪਸ ਵੀ ਨਹੀਂ ਜਾ ਸਕਦਾ ਸੀ, ਅੱਗੇ ਵੀ ਨਹੀਂ ਵਧ ਸਕਦਾ ਸੀ। ਇੱਕ ਪਲ ਲਈ ਬਾਦਸ਼ਾਹ ਘਬਰਾ ਕੇ ਖੜ੍ਹਾ ਹੋ ਗਿਆ ਕਿ ਹੁਣ ਕੀ ਕਰੇ। ਫਿਰ ਅਚਾਨਕ ਉਸਨੂੰ ਯਾਦ ਆਈ ਤਾਂ ਉਸਨੇ ਆਪਣੀ ਉਂਗਲ ਵਿੱਚੋਂ ਅੰਗੂਠੀ ਕੱਢੀ, ਉਸਦਾ ਪੱਥਰ ਹਟਾਇਆ ਤੇ ਕਾਗਜ਼ ਕੱਢਿਆ। ਉਸ ਵਿੱਚ ਇੱਕ ਛੋਟਾ ਜਿਹਾ ਵਚਨ ਲਿਖਿਆ ਸੀ, ਇਹ ਵੀ ਬੀਤ ਜਾਵੇਗਾ। ਜਿਵੇਂ ਹੀ ਉਸਨੇ ਸੂਤਰ ਪੜ੍ਹਿਆ, ਉਸਦੇ ਚਿਹਰੇ ਤੇ ਮੁਸਕਰਾਹਟ ਆ ਗਈ। ਖਿਆਲ ਆਇਆ ਕਿ ਸਭ ਬੀਤ ਗਿਆ, ਮੈਂ ਹੁਣ ਬਾਦਸ਼ਾਹ ਨਹੀਂ ਰਿਹਾ, ਮੇਰਾ ਰਾਜ ਚਲਿਆ ਗਿਆ, ਖੁਸ਼ੀਆਂ ਬੀਤ ਗਈਆਂ। ਜਦੋਂ ਸੁੱਖ ਬੀਤ ਜਾਂਦਾ ਹੈ ਤਾਂ ਦੁੱਖ ਵੀ ਸਥਿਰ ਨਹੀਂ ਹੋ ਸਕਦਾ। ਸ਼ਾਇਦ ਸੂਤਰ ਸਹੀ ਕਹਿੰਦਾ ਹੈ। ਹੁਣ ਕਰਨ ਲਈ ਕੁਝ ਵੀ ਨਹੀਂ ਹੈ। ਪਰ ਸੂਤਰ ਨੇ ਉਸਦੇ ਅੰਦਰ ਸੁੱਤਾ ਹੋਇਆ ਤਾਰ ਛੇੜ ਦਿੱਤਾ, ਕੋਈ ਰਾਗ ਛੇੜ ਦਿੱਤਾ, ਇਹ ਵੀ ਬੀਤ ਜਾਵੇਗਾ। ਅਜਿਹਾ ਬੋਧ ਹੁੰਦਾ ਹੈ ਜਿਵੇਂ ਸੁਪਨਾ ਟੁੱਟ ਗਿਆ। ਹੁਣ ਉਹ ਚਿੰਤਤ ਵੀ ਨਹੀਂ ਸੀ, ਬੇਚੈਨ ਵੀ ਨਹੀਂ ਸੀ, ਘਬਰਾਇਆ ਹੋਇਆ ਨਹੀਂ ਸੀ। ਉਹ ਸ਼ਾਂਤ ਹੋ ਕੇ ਬੈਠ ਗਿਆ। ਸੰਯੋਗ ਦੀ ਗੱਲ ਹੈ, ਥੋੜ੍ਹੀ ਦੇਰ ਤੱਕ ਘੋੜਿਆਂ ਦੀ ਟਾਪ ਸੁਣਾਈ ਦਿੰਦੀ ਰਹੀ, ਫਿਰ ਉਹ ਵੀ ਬੰਦ ਹੋ ਗਈ। ਸ਼ਾਇਦ ਸਿਪਾਹੀ ਕਿਸੇ ਹੋਰ ਰਸਤੇ ਮੁੜ ਗਏ। ਸੰਘਣਾ ਜੰਗਲ ਅਤੇ ਬੀਹੜ ਪਹਾੜ, ਉਹਨਾਂ ਨੂੰ ਪਤਾ ਨਹੀਂ ਚੱਲਿਆ ਕਿ ਬਾਦਸ਼ਾਹ ਕਿਸ ਪਾਸੇ ਗਿਆ ਹੈ। ਉਸਨੇ ਅੰਗੂਠੀ ਵਾਪਸ ਪਾ ਲਈ। ਕੁਝ ਦਿਨਾਂ ਬਾਅਦ ਉਸਨੇ ਆਪਣੇ ਦੋਸਤਾਂ ਨੂੰ ਦੁਬਾਰਾ ਇਕੱਠਾ ਕੀਤਾ। ਫਿਰ ਉਸਨੇ ਦੁਬਾਰਾ ਆਪਣੇ ਦੁਸ਼ਮਣ ਤੇ ਹਮਲਾ ਕੀਤਾ ਤੇ ਦੁਬਾਰਾ ਜਿੱਤ ਪ੍ਰਾਪਤ ਕੀਤੀ ਅਤੇ ਫਿਰ ਆਪਣੀ ਗੱਦੀ ਤੇ ਬੈਠ ਗਿਆ। ਜਦੋਂ ਬਾਦਸ਼ਾਹ ਦੁਬਾਰਾ ਆਪਣੀ ਗੱਦੀ ਤੇ ਬੈਠਾ ਤਾਂ ਉਹ ਬਹੁਤ ਖੁਸ਼ ਹੋ ਰਿਹਾ ਸੀ। ਤਦ ਉਸ ਨੂੰ ਉਹ ਅੰਗੂਠੀ ਫਿਰ ਯਾਦ ਆਈ। ਉਸਨੇ ਅੰਗੂਠੀ ਖੋਲ੍ਹੀ, ਕਾਗਜ਼ ਪੜ੍ਹਿਆ, ਫਿਰ ਮੁਸਕਰਾਇਆ। ਸਾਰਾ ਆਨੰਦ, ਜਿੱਤ ਦਾ ਚਾਅ, ਉਲਾਸ, ਜਿੱਤ ਦਾ ਹੰਕਾਰ ਸਭ ਵਿਦਾ ਹੋ ਗਏ। ਉਸਦੇ ਵਜ਼ੀਰ ਨੇ ਪੁੱਛਿਆ, ਮਹਾਰਾਜ, ਹੁਣੇ ਤੁਸੀਂ ਇੰਨੇ ਖੁਸ਼ ਸੀ ਕਿ ਇੱਕਦਮ ਤੁਸੀਂ ਸ਼ਾਂਤ ਹੋ ਗਏ, ਕੀ ਹੋਇਆ? ਤੇ ਬਾਦਸ਼ਾਹ ਨੇ ਜੋ ਕਿਹਾ, ਉਹੀ ਇਸ ਸੂਤਰ ਦਾ ਨਿਚੋੜ ਹੈ। ਬਾਦਸ਼ਾਹ ਨੇ ਕਿਹਾ, ਜਦੋਂ ਸਭ ਬੀਤ ਹੀ ਜਾਵੇਗਾ ਤਾਂ ਇਸ ਸੰਸਾਰ ਵਿੱਚ ਨਾ ਤਾਂ ਦੁਖੀ ਹੋਣ ਲਈ ਕੁਝ ਹੈ ਤੇ ਨਾ ਹੀ ਖੁਸ਼ ਹੋਣ ਲਈ ਕੁਝ ਹੈ। ਜੇ ਇਹ ਸੂਤਰ ਤੁਹਾਡੀ ਪਕੜ ਵਿੱਚ ਆ ਗਿਆ ਤਾਂ ਹੋਰ ਕੀ ਚਾਹੀਦਾ ਹੈ?